ਨਾਨਕ ਲਾਹ ਲੈ ਕਰ ਜਾਈਏ ਸਾਚੀ ਸਤ ਮਤ ਤੇਰੀ 1899 ਦਾ ਜ਼ਿਕਰ ਹੈ ਜੀ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ ਗੁਰੂ ਘਰ ਕਥਾ ਕਰ ਰਹੇ ਨੇ ਬੇਅੰਤ ਸੰਗਤਾਂ ਬੈਠੀਆਂ ਨੇ ਬੇਅੰਤ ਸੰਗਤਾਂ ਬਾਬਾ ਸੰਗਤ ਸਿੰਘ ਜੀ ਜਦ ਕਥਾ ਕਰਕੇ ਬਾਹਰ ਨਿਕਲੇ ਨਾ ਇੱਕ ਮੁਸਲਮਾਨ ਵੀਰ ਅੱਗਲ ਵੰਡੀ ਹੋ ਕੇ ਦੋਵੇਂ ਹੱਥ ਜੋੜ ਕੇ ਖਲੋ ਗਿਆ ਜੀ ਉਹਦਾ ਨਾਮ ਆਇਆ ਅਬਦੁਲ ਕਰੀਮ ਦੋਵੇਂ ਹੱਥ ਜੋੜਨੇ ਮਹਾਂ ਪੜਖੋ हे ਅੱਲਾ ਦੇ ਪਿਆਰਿਓ ਕਾਫੀ ਦਿਨਾਂ ਤੋਂ ਮੈਂ ਕਲਪਦਾ ਪਿਆ ਅੰਦਰ ਬੇਰੁਖੀ ਹੋਈ ਪਈ ਐ ਅੰਦਰ ਖਿੰਡਿਆ ਪਿਆ ਅੱਜ ਤੁਹਾਡੇ ਪਿਆਰ ਭਰੇ ਬੋਲ ਸੁਣੇ ਨੇ ਤੇ ਅੰਦਰ ਥੋੜਾ ਸਹਜ ਆਇਆ ਧੀਰਜ ਆਇਆ ਟਿਕਾਓ ਆਇਆ ਅੰਦਰ ਹੁਣ ਧਿਆਨ ਦਿਓ ਮਹਾਂਪੁਰਖੋ ਤੁਹਾਡੇ ਬੋਲ ਸੁਣ ਕੇ ਅੰਦਰ ਟਿਕਾਓ ਆਇਆ ਹੈ ਮਹਾਂਪੁਰਖੋ ਪਤਾ ਨਹੀਂ ਮੇਰਾ ਕਿਹੜਾ ਕਰਮ ਅੱਗੇ ਆ ਗਿਆ ਮੈਂ ਗੰਗਾਲ ਹੋ ਗਿਆ ਗੰਗਾਲ ਰੋਟੀ ਖਾਣ ਤੋਂ ਵੀ ਅਤਰ ਹੋ ਗਿਆ ਮਕਾਨ ਤੋਂ ਵੀ ਅਤਰ ਹੋ ਗਿਆ ਨਾ ਕੋਈ ਮੇਰਾ ਘਰ ਹੈ ਨਾ ਕੋਈ ਮੇਰਾ ਬਾੜ ਕੋਈ ਘਰ-ਬਾਰ ਦੀ ਮੇਰਾ ਮਾਂ-ਪੁਰਖੋ ਰੋਟੀ ਖਾਣ ਤੋਂ ਵੀ ਅਤਰ ਹਾਂ ਅਤ ਦੀ ਗਰੀਬੀ ਹੈ ਤੁਸੀਂ ਅੱਲਾ ਦੇ ਪਿਆਰੇਓ ਕਿਰਪਾ ਕਰੋ ਕੋਈ ਢੰਗ ਦੱਸੋ ਕੋਈ ਰਾਹ ਦੱਸੋ ਮੈਨੂੰ ਇਹ ਗਰੀਬੀ ਤੋਂ ਮੈਨੂੰ ਛੁਟਕਾਰਾ ਮਿਲ ਜਾਵੇ ਬਾਬਾ ਸੰਗਤ ਸਿੰਘ ਕਮਾਲੀਏ ਵਾਲੇ ਕਮਾਈ ਵਾਲੇ ਸਨ ਨਾਮ ਦੇ ਰਸਈਏ ਸਨ ਮਾਪੜਾ ਕੀ ਕੀਤਾ ਕਹਿੰਦੇ ਕਾਗਜ਼ ਲੈ ਕੇ ਆ ਕਲਮ ਲੈ ਕੇ ਆ ਭਗਾਂ ਵਾਲਿਓ ਉਹ ਗੁਰਦ੍ਰਸ਼ ਸਾਹਿਬ ਦੇ ਸੈਕਟਰੀ ਦੇ ਕੋਲ ਗਿਆ ਕਾਗਜ਼ ਲੈ ਕੇ ਆਇਆ ਕਲਮ ਲਿਆਂਦੀ ਮਹਾਂਪੁਰਖਾਂ ਨੇ ਆਪਣੇ ਹੱਥ ਦੇ ਨਾਲ ਉਰਦੂ ਦੇ ਵਿੱਚ ਗੁਰਬਾਣੀ ਦੀ ਇਹ ਪੰਕਤੀ ਲਿਖ ਦਿੱਤੀ ਕਿਹੜੀ ਪੰਕਤੀ ਪ੍ਰਭ ਕੈ ਸਿਮਰਨ ਰਿੱਧ ਸਿਦ ਨਾਮ ਨਿਦ ਇੱਕੋ ਹੀ ਪੰਕਤੀ ਲਿਖੀ ਕਿਹੜੀ ਪੰਕਤੀ ਲਿਖੀ ਭਾਗਾਂ ਵਾਲੇ ਬੋਲੇਓ ਪ੍ਰਭ ਕੈ ਸਿਮਰਨ ਰਿੱਧ ਸਿਧ ਨਵ ਨਿਦ ਕਹਿੰਦੇ ਇਹ ਪੰਕਤੀ ਦਾ ਜਾਪ ਕਰਨਾ ਹੈ ਇੱਕ ਕਲਾਮ ਦਾ ਜਾਪ ਕਰਨਾ ਹੈ ਮੁਸਲਮਾਨਾਂ ਦੀ ਕਲਾਮ ਕਹਿੰਦੇ ਨੇ ਤੇ ਨਾਲ ਮਹਾਂਪੁਰਖ ਆਖਣ ਲੱਗੇ ਉਦਮ ਵੀ ਕਰਨਾ ਹੈ ਉਦਮ ਵੀ ਇਹ ਪੰਕਤੀ ਦਾ ਜਾਪ ਵੀ ਕਰਨਾ ਹੈ ਉਦਮ ਵੀ ਕਰਨਾ ਹੈ ਜੇ ਗੁਰਨਾਣਕ ਕਿਰਪਾ ਕਰੇ ਕਿਤੇ ਕੰਮ ਕਾੜ ਮਿਲੇ ਨਾ ਈਮਾਨਦਾਰੀ ਦੇ ਨਾਲ ਕੰਮ ਕਰਨਾ ਹੈ ਇਮਾਨਦਾਰੀ ਦੇ ਨਾਲ ਇਹ ਗੱਲ ਪਕੜਿਓ ਕਹਿੰਦਾ ਮਹਾਂਪੁਰਖੋ ਰਹਿਣ ਨੂੰ ਕੋਈ ਟਿਕਾਣਾ ਨਹੀਂ ਹੈਗਾ ਕੇਵਲ ਇਹ ਗੁਰਦ੍ਰਸ਼ ਸਾਹਿਬ ਦੀ ਕਮੇਟੀ ਨੇ ਮੈਨੂੰ 4 ਦਿਨਾਂ ਦਾ ਸਮਾਂ ਦਿੱਤਾ ਹੈ ਕਿ 40 ਦਿਨ ਇੱਥੇ ਰਹਿ ਬੈਠਾਂ ਅੱਜ ਮੇਰਾ ਦੂਸਰਾ ਦਿਨ ਹੈ ਕਿਰਪਾ ਕਰੋ ਮਹਾਂਪੁਰਖ ਕਹਿੰਦੇ ਇੱਕ ਪੰਕਤੀ ਜਾਪ ਕਰ ਗੁਰਨਾਨਕ ਭਲੀ ਕਰੇਗਾ ਸਤਗੁਰੂ ਕਿਰਪਾ ਕਰਨਗੇ ਭਾਗਾਂ ਵਾਲਿਓ ਉਹਨੇ ਪੰਕਤੀ ਯਾਦ ਸ਼ੁਰੂ ਕਰ ਦਿੱਤਾ ਜਦੋਂ 15 20 ਵਾਰ ਇਹ ਪੰਕਤੀ ਪੜੀ ਪੰਕਤੀ ਯਾਦ ਹੋ ਗਈ ਹੁਣ ਤੁਰਦਿਆਂ ਫਿਰਦਿਆਂ ਪੰਕਤੀ ਪੜਦਾ ਪਿਆ ਹੈ ਅੱਜ ਚੌਥਾ ਦਿਨ ਹੈ ਮਨ ਚ ਸੋਚਦਾ ਮਨਾ ਚਾਰ ਦਿਨਾਂ ਦਾ ਸਮਾਂ ਦਿੱਤਾ ਸੀ ਪ੍ਰਬੰਧਕ ਕਮੇਟੀ ਨੇ ਤੇ ਮੈਂ ਕਿੱਥੇ ਜਾਵਾਂਗਾ ਹੁਣ ਇਸ ਤੋਂ ਵੇ ਮੈਂ ਕਿੱਥੇ ਜਾਵਾਂਗਾ ਪੰਕਤੀ ਪੜਦਾ ਜਾ ਰਿਹਾ ਹੈ ਸ਼ਾਮ ਦਾ ਸਮਾਂ ਹੈ ਭਗਾਂ ਵਾਲਿਓ ਇੱਕ ਸੂਬੇਦਾਰ ਗੁਰੂ ਘਰ ਦਰਸ਼ਨ ਵਾਸਤੇ ਆਉਂਦਾ ਹੈ ਦਰਸ਼ਨ ਕਰਦਾ ਹੈ ਸੂਬੇਦਾਰ ਹੁਣ ਸੂਬੇਦਾਰ ਕੋਈ ਸਮਾਂ ਬੈਠਦਾ ਹੈ ਜਦੋਂ ਜਾਨ ਲੱਗਦਾ ਹੈ ਹੈ ਨਾ ਕੀ ਦੇਖਦਾ ਇਹ ਅਬਦੁਲ ਕਰੀਮ ਇੱਕ ਨੁੱਕਰ ਤੇ ਬੈਠਾ ਹੈ ਇਹਦੇ ਬੁੱਲ ਹਿਲਦੇ ਪਏ ਨੇ ਬੜਾ ਭੋਲਾ ਜਿਹਾ ਮੂੰਹ ਬਣਾਇਆ ਇਹਨੇ ਤੇ ਕੋਲ ਆਵਾਜ਼ ਮਾਰੀ ਸੂਬੇਦਾਰ ਨੇ ਤੇਰਾ ਨਾਮ ਕੀ ਹੈ ਜੀ ਅਬਦੁਲ ਕਰੀਮ ਤੇਨਾ ਕਿੱਥੇ ਆ ਜੀ ਗੁਰੂ ਘਰ ਆ ਰਿਹਾ ਅੱਜ ਚੌਥਾ ਦਿਨ ਹੈ ਚਾਲਕ ਦਿਨ ਦਾ ਸਮਾਂ ਦਿੱਤਾ ਸੀ ਪ੍ਰਬੰਧਕ ਕਮੇਟੀ ਨੇ ਕਹਿੰਦਾ ਮੇਰੇ ਨਾਲ ਮੇਰੇ ਪਿੰਡ ਚੱਲੇਗਾ ਤੈਨੂੰ ਕੰਮ ਵੀ ਦਵਾਗਾ ਖਾਣ ਵਾਸਤੇ ਰੋਟੀ ਪਾਣੀ ਵੀ ਦਵਾਗਾ ਰਹਿਣ ਵਾਸਤੇ ਮਕਾਨ ਵੀ ਦਵਾਗਾ ਚੱਲੇਗਾ ਤੇ ਮਿਹਨਤ ਕਰਨੀ ਪੈਣੀ ਮੇਰੀ ਜ਼ਮੀਨ ਬਹੁਤ ਹੈ ਮੇਰੀ ਪੈਲੀ ਬਹੁਤ ਹੈ ਤੈਨੂੰ ਤਨਖਾਹ ਵੀ ਦਵਾਗਾ ਭਾਗਾਂ ਵਾਲਿਓ ਇਸ ਸੂਬੇਦਾਰ ਅਬਦੁਲ ਕਰੀਮ ਨੂੰ ਆਪਣੇ ਨਾਲ ਲੈ ਜਾਂਦਾ ਹੈ ਸਾਰੀ ਆਪਣੀ ਜ਼ਮੀਨ ਵਿਖਾਉਂਦਾ ਹੈ ਵੀ ਇੱਥੇ ਮਿਹਨਤ ਕਰਨੀ ਇਹਨੇ ਕੰਮ ਇਹਨੇ ਤੂੰ ਕੰਮ ਇਹਦਾ ਹੈਡ ਵਾਂ ਇਹ ਸਾਰਾ ਕੰਮ ਕਰਨਾ ਹੈ ਤੇ ਆਖਿਆ ਵੀ ਤਨਖਾਹ ਕੀ ਲਵੇਂਗਾ ਸੂਬੇਦਾਰ ਕਹਿੰਦਾ ਅਬਦੁਲ ਕਰੀਮ ਤਨਖਾਹ ਕੀ ਲਵੇਂਗਾ ਵੀ ਜੋ ਤੁਸੀਂ ਦੇਓਗੇ ਤਾਂ ਅਗੋਂ ਸੂਬੇਦਾਰ ਆਖਣ ਲੱਗਾ ਇਮਾਨਦਾਰੀ ਨਾਲ ਕੰਮ ਕਰੀ ਤੈਨੂੰ ਮੈਂ 60 ਰੁਪਏ ਮਹੀਨਾ ਤਨਖਾਹ ਦਵਾਂਗਾ ਗੱਜ ਕਿ ਆਖੂ ਸਤਨਾਮ ਉਦੋਂ 60 ਰੁਪਏ ਗੁਰਮੁਖੋ ਅੱਜ ਦੇ ਹਜ਼ਾਰਾਂ ਵਰਗੇ ਨੇ ਉਹ 60 ਰੁਪਏ 1899 ਦਾ ਜਿਗਰ ਹੈ ਕਹਿੰਦਾ ਮੈਨੂੰ ਕੋਈ 10 ਰੁਪਏ ਮਹੀਨਾ ਨਹੀਂ ਦਿੰਦਾ ਸੀ ਇਹ ਲੱਗਦਾ ਹੈ ਬਾਬੇ ਨਾਨਕ ਦੀ ਕਲਾਮ ਨੇ ਬਖਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਹੈ ਉਹ ਮਹਾਂਪੁਰਖਾਂ ਨੇ ਉਹ ਅੱਲਾਹ ਵਾਲਿਆਂ ਨੇ ਜਿਹੜੀ ਕਲਾਮ ਲੈ ਕੇ ਦਿੱਤੀ ਸੀ ਨਾ ਉਹ ਮੈਂ ਪੜਦਾ ਪਿਆ ਉਹਦੀ ਬਖਸ਼ਿਸ਼ ਵਰਤਣੀ ਸ਼ੁਰੂ ਹੋ ਗਈ ਹੈ ਕਿ ਸਮਝ ਗਿਆ ਹਰ ਰਾਤ ਦਿਨ ਰੱਜ ਕੇ ਮਿਹਨਤ ਕਰਦਾ ਹੈ ਅੰਮ੍ਰਿਤ ਵੇਲੇ ਜਾਗਦਾ ਹੈ ਹਰ ਵੇਲੇ ਗੁਰਮੁਖੋ ਇਹ ਪੰਕਤੀ ਪੜੀ ਜਾਂਦਾ ਹੈ ਪ੍ਰਭ ਕੈ ਸਿਮਰਨ ਰਿੱਧ ਸਿੱਧ ਨਵ ਨਿਦ ਹੁਣ 6 ਮਹੀਨੇ ਬਾਅਦ ਜਦ ਫਸਲ ਹੋਈ ਸੂਬੇਦਾਰ ਆਉਂਦਾ ਹੈ ਪਿਆਲੀਆਂ ਦੇ ਵਿੱਚ ਕੀ ਵੇਖਦਾ ਫਸਲ ਅੱਗੇ ਨਾਲ ਡਬਲ ਹੋਈ ਹੈ ਸੋਚਦਾ ਉਹੋ ਹੀ ਖਾਦ ਪਾਈ ਮੈਂ ਉਹੋ ਹੀ ਪਾਣੀ ਹੈ ਉਹੋ ਹੀ ਜ਼ਮੀਨ ਹੈ ਫਸਲ ਡਬਲ ਤਾਂ ਸਮਝ ਗਿਆ ਕਹਿੰਦਾ ਇਹ ਜਿਹੜੀ ਕਲਾਮ ਪੜਦਾ ਹੈ ਨਾ ਸੱਚੇ ਦਿਲੋਂ ਮਿਹਨਤ ਕਰਦਾ ਹੈ ਇਹਦਾ ਫਲ ਹੈ ਤੇ ਗੁਰਮਖੋ ਉਹਨੇ ਤਨਖਾਹ ਕਰ ਦਿੱਤੀ 70 ਰੁਪਏ ਦੀ ਹੁਣ ਹੋਰ ਮਿਹਨਤ ਕਰਦਾ ਹੈ ਅਗਲੀ ਫਜ਼ਲ ਹੋਰ ਵੱਧ ਨਿਕਲੀ ਹੋਣਾ ਤੇ ਸੂਬੇਦਾਰ ਸੋਚਦਾ ਕਹਿੰਦਾ ਇਹ ਰੱਬ ਦਾ ਪਿਆਰਾ ਹੈ ਅੱਖ ਲੱਗਾ ਉਹ ਭਲਿਆ ਅਬਦੁਲ ਕਰੀਮ ਮੇਰੇ ਕੋਲ ਬੈਠ ਤੂੰ ਅਬਦੁਲ ਕਰੀਮ ਨੇ ਕੋਲ ਬਿਠਾਇਆ ਸੁਬੇਦਾਰ ਦੇ ਹਿਰਦੇ ਤੇ ਆਪ ਗੁਰਨਾਣ ਸਿੰਘ ਜੀ ਨੇ ਬੈਠਾ ਹੋਵੇ ਆਖਿਆ ਅਬਦੁਲ ਕਰੀਮ ਮੇਰੀ ਜਿੰਨੀ ਜ਼ਮੀਨ ਹੈ ਤੈਨੂੰ ਮੈਂ ਠੇਕੇ ਤੇ ਦੇ ਦਨਾ ਵਾ ਠੇਕੇ ਤੇ ਤੁਹਾਨੂੰ ਪਤਾ ਜੀ ਜਮੀਨ ਠੇਕੇ ਤੇ ਹੁੰਦੀ ਅੱਧੋ ਅੱਧੀ ਹੋ ਜਾਂਦੀ ਫਿਰ ਅੱਧਾ ਅੱਧਾ ਹਿੱਸਾ ਹੋ ਜਾਂਦਾ ਮੇਰੀ ਸਾਰੀ ਕਹਿੰਦਾ ਟੈਨਸ਼ਨ ਖਤਮ ਹੋ ਜਾਵੇਗੀ ਤੂੰ ਰੱਜ ਕੇ ਮਿਹਨਤ ਕਰ ਜੋ ਵੀ ਵਟਕ ਹੋਵੇਗੀ ਅੱਧੀ ਅੱਧੀ ਕਰਿਆ ਕਰਾਂਗੇ ਭਾਗਾ ਵਾਲਿਓ ਇਹਨੇ ਮਿਹਨਤ ਕੀਤੀ ਬਿੰਦ ਕਰਦਾ ਜਾ ਰਿਹਾ ਹੈ ਇਨੇ ਉਸ ਨਗਰ ਤੇ ਆਪਣਾ ਗੁਰਮੁਖੋ ਮਕਾਨ ਵੀ ਸੋਨਾ ਬਣਾ ਲਿਆ। ਇਹਦੀ ਘਰ ਵਾਲੀ ਵੀ ਬੱਚੇ ਵੀ ਖੁਸ਼ ਨੇ ਹੁਣ ਤੇ ਪਿੰਡ ਵਾਲਿਆਂ ਇਹਦੀ ਇਮਾਨਦਾਰੀ ਵੇਖ ਕੇ ਇਹਦੀ ਇਮਾਨਦਾਰੀ ਵੇਖ ਕੇ ਪਿੰਡ ਦਾ ਇਹਨੂੰ ਮੁਖੀਆ ਬਣਾ ਦੁੱਤਾ ਜਿਵੇਂ ਆਪਾਂ ਕਹਿੰਦੇ ਅੱਜ ਸਰਪੰਚ ਬਣਾ ਦਤਾ ਪਿੰਡ ਦਾ ਜੀ। ਪਿੰਡ ਵਾਲਿਆਂ ਇਹਨੂੰ ਮੁਖੀਆ ਬਣਾ ਦਤਾ। ਇਹ ਪੰਕਤੀ ਅਜੇ ਵੀ ਪੜਦਾ ਰਹਦਾ ਹਰ ਵੇਲੇ ਪੰਕਤੀ ਪੜਦਾ ਜਾਂਦਾ ਹੈ। ਬਾਬੇ ਦੇ ਪਿਆਰ ਦੇ ਵਿੱਚ। ਤਕਰੀਬਨ 10 ਸਾਲ ਬੀਤ ਗਏ ਜੀ ਹੁਣ ਗੱਲ ਸੁਣਿਓ 10 ਮਹੀਤੀ ਗੱਲ ਆਵੇ 10 ਸਾਲ ਬੀਤ ਗਏ 10 ਸਾਲਾਂ ਬਾਅਦ ਇਹਨੂੰ ਪਤਾ ਲੱਗਾ ਉਸੇ ਗੁਰਦੇਵ ਸਿੰਘ ਸਾਹਿਬ ਉਹ ਮਹਾਂਪੁਰਖ ਆ ਰਹੇ ਨੇ ਬਾਬਾ ਸੰਗਤ ਸਿੰਘ ਕਵਾਲੀਏ ਵਾਲੇ ਇਹ ਸੋਚਦਾ ਕਹਿੰਦਾ ਮਹਾਂਪੁਰਖਾਂ ਦਾ ਮੈਂ ਸ਼ੁਕਰਾਨਾ ਕਰਕੇ ਆਵਾ ਇਹਦੀ ਪਰਿਵਾਰ ਨੂੰ ਨਾਲ ਲੈ ਕੇ ਨਾ ਬਿਲਕੁਲ ਸਾਦਗੀ ਦੇ ਵਿੱਚ ਮਹਾਂਪੁਰਖਾਂ ਦਾ ਸ਼ੁਕਰਾਨਾ ਕਰਨ ਵਾਸਤੇ ਜਾਂਦਾ ਹੈ ਅਬਦੁਲ ਕਰੀਮ ਜਦੋਂ ਕੀਰਤਨ ਦੀ ਸਮਾਪਤੀ ਕੀਤੀ ਮਹਾਪੁਰਖਾਂ ਨੇ ਇਹ ਅੱਗਲ ਵਾਂਡੀ ਹੋ ਕੇ ਖਲੋ ਗਿਆ ਮਹਾਪੁਰਖਾਂ ਨੂੰ ਝੁੱਕ ਕੇ ਨਮਸਕਾਰ ਕੀਤੀ ਮਹਾਪੁਰਖੋ ਮੈਨੂੰ ਪਹਿਚਾਣਿਆ ਜੇ ਮਹਾਪੁਰਖਦੇ ਹਾਂ ਤੈਨੂੰ ਪਛਾਣ ਲਿਆ ਤੂੰ ਉਹੀ ਆ ਜੋ ਕਿੰਨਾ ਸਾ ਗਰੀਬੀ ਬਹੁਤ ਹੈ ਰਹਿਣ ਵਾਸਤੇ ਜਗਾ ਨਹੀਂ ਖਾਣ ਵਾਸਤੇ ਰੋਟੀ ਨਹੀਂ ਮਹਾਪੁਰਖੋ ਜਿਹੜੀ ਤੁਸੀਂ ਕਲਾਮ ਦਿੱਤੀ ਸੀ ਨਾ ਉਹਨੇ ਬੜੇ ਰੰਗ ਭਾਗ ਲਾਏ ਜੀ ਮਹਾਪੁਰਖੋ ਨੇ ਬੜੇ ਰੰਗ ਭਾਗ ਲਾਏ ਜੇ ਮਾਪੁਰਖੋ ਮੇਰਾ ਦਿਲ ਕਰਦਾ ਇਹ ਲੋਕ ਦਾ ਮੇਰਾ ਸੁਖਿਆ ਹੋ ਗਿਆ ਮਾਪੁਰਖੋ ਹੁਣ ਕੋਈ ਇਹੋ ਜੀ ਕਲਾਮ ਦਿਓ ਇਹੋ ਜੀ ਕਲਾਮ ਦਿਓ ਮੇਰਾ ਪਰਲੋਕ ਵੀ ਸੁਖਿਆ ਹੋ ਜਾਵੇ ਇਹ ਗੱਲ ਵਿਰਲੇ-ਵਿਰਲੇ ਕਰਦੇ ਨੇ ਨਹੀਂ ਤਾਂ ਗੁਰਮੁਖੋ ਉਹ ਹਤ ਹੁੰਦੀ ਹੈ ਦਸ ਬਸ ਤੂਲੇ ਪਾਛੇ ਪਾਵੇ ਏਕ ਬਸਤ ਕਰਨ ਵਿਖੋਟ ਗਵਾਵੇ ਕਈ ਵਾਰ ਗੁਰਮੁਖੋ ਦਾਤਾਂ ਲੈ ਕੇ ਅਸੀਂ ਦਾਤੇ ਨੂੰ ਭੁੱਲ ਜਾਂਦੇ ਆਂ ਇਹ ਵੱਡੀ ਭੁੱਲ ਹੁੰਦੀ ਹੈ ਗੁਰਮੁਖੋ ਦਾਤਾਂ ਲੈ ਕੇ ਦਾਤੇ ਨੂੰ ਭੁੱਲਦੇ ਆਂ ਉਹ ਅਬਦੁਲ ਕਰੀਮ ਤੈਥੋਂ ਸਦਕੇ ਜਾਈਏ ਹੈ ਤੂੰ ਮੁਸਲਮਾਨ ਵੀਰ ਜਿੱਥੇ ਤੇਰਾ ਲੋਕ ਸੁਖੀਆ ਹੋਇਆ ਤੈਨੂੰ ਪਰਲੋਕ ਦੀ ਵੀ ਭੁੱਖ ਲੱਗ ਗਈ ਮੇਰਾ ਪਰਲੋਕ ਵੀ ਸੁਖੀਆ ਹੋ ਜਾਵੇ ਮਹਾਂਪੁਰਖਾਂ ਨੇ ਗੁਰਮੁਖੋ ਆਖਿਆ ਫਿਰ ਕਹਿੰਦੇ ਜੇ ਤੈਨੂੰ ਚਾਹ ਹੈ ਤੇਰਾ ਪਰਲੋਕ ਵੀ ਸੁਖੀਆ ਹੋ ਜਾਵੇ ਇਸੇ ਗੁਰਬਾਣੀ ਦੀ ਫਿਰ ਅਗਲੀ ਪੰਕਤੀ ਪੜ੍ਹਨੀ ਹੈ ਪਹਿਲਾਂ ਇਹ ਪੰਕਤੀ ਦਿੱਤੀ ਸੀ ਪ੍ਰਭ ਕੇ ਸਿਮਰਨ ਰਿਤ ਸਿਦ ਨਾਮ ਲਿੱਦ ਅਗਲੀ ਪੰਕਤੀ ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ ਕਿਦੇ ਹੁਣ ਇਹ ਪੰਕਤੀ ਨਾਲ-ਨਾਲ ਪੜ੍ਹਨੀ ਹੈ ਤੂੰ ਤੇਰਾ ਲੋਕ ਵੀ ਸੁਖਿਆ ਹੋ ਜਾਵੇਗਾ ਪਰ ਲੋਕ ਵੀ ਸਹਿਲਾ ਹੋ ਜਾਵੇਗਾ ਤੇਰੀ ਦੀਨ ਤੇ ਦੁਨੀ ਦੋਵੇਂ ਸਵਾਰੇ ਜਾਣਗੀ ਤੇਰਾ ਹਾਲਤ ਪਲਤ ਸਵਾਰਿਆ ਜਾਏਗਾ ਮਹਾਪੁੜਖਾਂ ਨੇ ਆਪਣੇ ਸਾਥੀ ਨੂੰ ਇਸ਼ਾਰਾ ਕੀਤਾ ਵੀ ਉਰਦੂ ਚ ਸੁਖਨ ਸਿੰਘ ਸਾਹਿਬ ਦਾ ਗੁਟਕਾ ਲੈ ਕੇ ਆ ਉਹ ਸਾਥੀ ਗੁਟਕਾ ਸਾਹਿਬ ਲੈ ਕੇ ਆਇਆ ਆਖਿਆ ਅਬਦੁਲਕਰੀਮ ਝੋਲੀ ਕਰ ਜੋ ਝੋਲੀ ਕੀਤੀ ਅਬਦੁਲ ਕਰੀਮ ਨੇ ਮਾ ਬੁਰਖਾ ਨੇ ਆਪਣੇ ਮਬਾਲਕ ਹੱਥਾਂ ਨਾਲ ਸੁਖਮਨੀ ਸਾਹਿਬ ਦੀ ਪਵਿੱਤਰ ਬਾਣੀ ਦਾ ਗੁਟਕਾ ਉਹਦੀ ਝੋਲੀ ਚ ਪਾ ਦਿੱਤਾ ਆਖਿਆ ਆਖਿਆ ਉਹ ਭਲਿਆ ਉਰਦੂ ਚ ਇਹ ਪਾਠ ਕਰਿਆ ਕਰ ਬਾਣੀ ਪੜਿਆ ਕਰ ਤੂੰ ਕਿੰਨਾ ਮੇੜੀਆਂ ਝੋਲੀਆਂ ਭਰਦਾ ਨਾ ਮੇਰਾ ਲੋਕ ਪਰ ਲੋਕ ਸਵਾਰਿਆ ਜਾਵੇ ਇਹ ਬਾਣੀ ਰੱਜ ਰੱਜ ਕੇ ਪਰ ਅੰਦਰੋਂ ਪ੍ਰੇਮ ਨਾਲ ਬਾਣੀ ਪਰ ਗੁਰਨਾਨਕ ਭਲੀ ਕਰੇਗਾ ਤੂੰ ਲੋਕ ਪਰ ਲੋਕ ਸਵਾਰਨ ਵਾਲਾ ਬਣ ਜਾਏਂਗਾ ਤੂੰ ਲੋਕਾਂ ਦਾ ਲੋਕ ਪਰ ਲੋਕ ਸਵਾਰਨ ਵਾਲਾ ਬਣ ਜਾਏਗਾ ਭਾਗਾ ਵਾਲਿਓ ਫਿਰ ਇਹਨੇ ਗੁਰਬਾਣੀ ਪੜ੍ਹਨੀ ਲੋਕਾਂ ਨੂੰ ਗੁਰਬਾਣੀ ਨਾਲ ਜੋੜਨਾ ਗੁਰਮਖੋ ਇਹਦਾ ਲੋਕ ਵੀ ਸਵਾਰਿਆ ਗਿਆ ਪਰ ਲੋਕ ਵੀ ਸਵਾਰਿਆ ਗਿਆ ਬਹੁਤ ਖੁਸ਼ ਹੈ ਗੁਰਮੁਖੋ ਅੰਦਰੋਂ ਸਤਗੁਰ ਦੀ ਬਾਣੀ ਨਾਲ ਜੁੜ ਗਿਆ ਅੰਦਰੋਂ ਜੁੜ ਗਿਆ ਮਾਰੇ ਕਿਰਪਾ ਕਰੇ ਸਤਗੁਰ ਬਖਸ਼ਿਸ਼ ਕਰਨ ਆਓ ਜਿੱਥੋਂ ਸ਼ੁਰੂ ਹੋਏ ਸਾਂ ਪੰਕਤੀ ਪਰ ਕੇ ਬੇ ਸਮਾਪਤੀ ਕਰੀਏ ਵਿਚਾਰ ਕਰਦੇ ਕਿ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ ਸਤਗੁਰ ਬਖਸ਼ਣ ਯੋਗ ਨੇ ਸਤਗੁਰ ਦੀ ਸਾਧ ਸੰਤ ਬਖਸ਼ਣ ਯੋਗ ਹੈ ਆਓ ਇੱਕ ਇੱਕ ਵਾਰ ਇਹ ਪੰਕਤੀ ਪੜ ਲਓ ਜੀ ਸਾਚੀ ਸੱਚ ਮਤ ਤੇਰੀ ਸਾਚੀ ਸਚ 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 ਮਤ ਤੇਰੀ ਵਾ ਵਾ ਸਾਚੀ ਸਚ ਮਤ ਤੇਰੀ ਸਾਚੀ ਸਚ ਮਤ ਤੇਰੀ ਨਾਨਕ ਲਾਹਾ ਲੈ ਕਰ ਜਾਈਏ ਨਾਨਕ ਲਾਹ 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 ਲੈ ਕਰ ਜਾਈਏ ਵਾਹ ਵਾਹ सची सचमत तेरी सची सचमत तेरी सची सचमत तेरी सची सचमत तेरी सची सचमत वाह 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 ਨਾਨਕ ਲਾਹ ਲੈ ਕਰ ਜਾਈਏ ਸਾਚੀ ਸਤਿ